Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਆਪਣੇ ਕੀਤੇ ਵਾਅਦੇ ਮੁਤਾਬਕ ਹੜ੍ਹ ਪੀੜਤਾਂ ਦੀ ਮਦਦ ਲਈ ਅੱਜ ਸੱਭਰਵਾਲ ਪਰਿਵਾਰ ਆਪਣੇ ਕਾਰੀਗਰਾਂ ਅਤੇ ਸਹਿਯੋਗੀਆਂ ਦੇ ਨਾਲ ਡੇਰਾ ਬਾਬਾ ਨਾਨਕ ਹਲਕੇ ਦੇ ਹੜ੍ਹ ਪ੍ਰਭਾਵਿਤ ਕਈ ਪਿੰਡਾਂ ਵਿੱਚ ਲੋਕਾਂ ਦੇ ਘਰਾਂ ਦੀ ਲੱਕੜ ਦੇ ਸਮਾਨ ਦੀ ਰਿਪੇਅਰ ਲਈ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਨਿਕਲ ਗਏ ਹਨ। ਡੇਰਾ ਬਾਬਾ ਨਾਨਕ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਅਸੀਂ ਪਹਿਲੇ ਵੀ ਇਹ ਬਾਈਟ ਕਰ ਚੁੱਕੇ ਆ ਜਾਂ ਅਨਾਉਂਸਮੈਂਟ ਕਰ ਚੁੱਕੇ ਆ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਫ੍ਰੀ ਸੇਵਾ ਕਰਾਂਗੇ ਅਸੀਂ ਫਰਨੀਚਰ ਰਿਪੇਅਰ ਦੀ, ਲੱਕੜ ਦੇ ਕੰਮ ਦੇ ਰਿਪੇਅਰ ਦੀ। ਸਾਡੇ ਸੱਭਰਵਾਲ ਪਰਿਵਾਰ ਵੱਲੋਂ ਜਿਹੜਾ ਇਹ ਫੈਸਲਾ ਕੀਤਾ ਗਿਆ ਸੀਗਾ। ਅੱਜ ਐਤਵਾਰ ਚੌਦਾਂ ਤਰੀਕ ਅਸੀਂ ਡੇਰਾ ਬਾਬਾ ਨਾਨਕ ਹਲਕੇ ਵਿੱਚ ਜਾ ਰਹੇ ਹਾਂ। ਉੱਥੇ ਸਾਡੀ ਟੀਮਾਂ ਨੂੰ ਅਸੀਂ ਦੋ ਦਿਨ ਤੋਂ ਪਹਿਲੇ ਲਾਇਆ ਹੋਇਆ ਸਰਵੇ ਕਰਨ ਲਈ। ਉਹ ਜਿੱਥੇ ਜਿੱਥੇ ਸਰਵੇ ਕੀਤਾ ਆ, ਉਹ ਸਾਨੂੰ ਦੱਸਣਗੇ, ਉੱਥੇ ਜਾ ਕੇ ਅਸੀਂ ਅੱਜ ਇਹ ਫ੍ਰੀ ਸੇਵਾ ਕਰਕੇ ਆਵਾਂਗੇ ਜੀ। ਹੈਗਾ ਆ, ਹੋਰ ਲਾਗੇ ਲਾਗੇ ਕਾਫੀ ਪਿੰਡ ਨੇ, ਉਹ ਲਿਸਟ ਉਹਨਾਂ ਕੋਲ ਆ। ਉਹ ਜਾ ਕੇ ਜਦੋਂ ਸਾਨੂੰ ਦੱਸਣਗੇ, ਅਸੀਂ ਉਸੇ ਹਿਸਾਬ ਨਾਲ ਅੱਗੇ ਸੇਵਾ ਕਰਾਂਗੇ ਜੀ। ਡੇ ਬਾਈ ਡੇ, ਵਾਰੀ ਵਾਰੀ ਆਪਾਂ ਹਰ ਐਤਵਾਰ ਪਲੈਨਿੰਗ ਕੀਤੀ ਆ। ਬਾਕੀ ਐਤਵਾਰ ਅਸੀਂ ਜਾਇਆ ਕਰਾਂਗੇ ਤੇ ਬਾਕੀ ਸਾਰੇ ਵੀਕ ਡੇਜ਼ 'ਚ ਸਾਡੇ ਕਾਰਪੈਂਟਰ ਜਾਇਆ ਕਰਨਗੇ। ਉਹਨਾਂ ਨੂੰ ਜਿਸ ਤਰ੍ਹਾਂ ਐਤਵਾਰ ਅਸੀਂ ਸਮਝਾ ਦਿਆ ਕਰਾਂਗੇ ਕਿੱਥੇ ਕਿੱਥੇ ਕਿਹੜਾ ਕਿਹੜਾ ਕੰਮ ਕਰਨਾ ਆ, ਫਿਰ ਉਹ ਜਾ ਕੇ ਆਪੇ ਕੰਮ ਕਰਦੇ ਰਹਿਣਗੇ। ਅਠਾਰਾਂ ਕਾਰਪੈਂਟਰ ਨੇ ਤੇ ਕੁਝ ਅਸੀਂ ਵੀ ਕਾਰਪੈਂਟਰਾਂ 'ਚ ਹੀ ਸਾਰੀ ਜ਼ਿੰਦਗੀ ਕੱਢੀ ਹੈ, ਸਾਨੂੰ ਵੀ ਕੰਮ ਦੀ ਸਾਰੀ ਨੌਲੇਜ ਹੈ, ਇਸ ਕਰਕੇ ਅਸੀਂ ਵੀ ਨਾਲ ਹੀ ਆ। ਜਿੱਥੇ ਜ਼ਰੂਰਤ ਪੈ ਗਈ, ਆਪ ਵੀ ਕਰ ਲਾਂਗੇ। ਉਹਨਾਂ ਦਾ ਕੀ ਰੋਲ ਆ ਐਕਚੁਅਲ? ਜਿਸ ਤੋਂ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਸੀਗੇ ਕਿ ਸਾਰੇ ਹੀ ਗਾਇਕ, ਸਾਰੀਆਂ ਸੰਸਥਾਵਾਂ ਆਪਣੇ ਆਪਣੇ ਰੁਤਬੇ ਮੁਤਾਬਕ, ਆਪਣੇ ਆਪਣੇ ਜ਼ੋਰ ਮੁਤਾਬਕ ਲੱਗੀਆਂ ਨੇ, ਤੇ ਮੈਂ ਜਸਬੀਰ ਭਾਜੀ ਨਾਲ ਗੱਲਬਾਤ ਕੀਤੀ ਕਿ ਭਾਜੀ, ਅਸੀਂ ਵੀ ਕੋਈ ਸੇਵਾ ਕਰਨੀ ਚਾਹੁੰਦੇ ਆ, ਤੇ ਮੈਨੂੰ ਉਹਨਾਂ ਨੇ ਪ੍ਰੇਰਣਾ ਕੀਤੀ ਕਿ ਤੁਹਾਡਾ ਲੱਕੜ ਦਾ ਕੰਮ ਆ ਤੇ ਇਸ ਵੇਲੇ ਸਭ ਤੋਂ ਜ਼ਿਆਦਾ ਜ਼ਰੂਰਤ ਲੱਕੜ ਦੇ ਟੁੱਟੇ ਫਰਨੀਚਰ ਦੀ ਰਿਪੇਅਰ ਦੀ ਹੈ ਕਿ ਲੋਕਾਂ ਨੂੰ ਸੌਣ ਜੋਗਾ ਮੰਜਾ ਜਾਂ ਬੰਦ ਕਰਨ ਜੋਗਾ ਦਰਵਾਜ਼ਾ ਹੋ ਜੇ, ਤੇ ਜੇ ਤੁਸੀਂ ਉਹ ਕਰ ਸਕਦੇ ਹੋ ਤੇ ਸਾਰਿਆਂ ਤੋਂ ਵਧੀਆ। ਫਿਰ ਮੈਂ ਆਪਣੇ ਸਾਰੇ ਪਰਿਵਾਰ ਨਾਲ ਅਸੀਂ ਸਲਾਹ ਕੀਤੀ ਸਲਾਹ ਕੀਤੀ ਤੇ ਸਾਰਿਆਂ ਨੇ ਹੀ ਇਹਦੇ ਵਿੱਚ ਕੋਈ ਵੀ ਆਨਾਕਾਨੀ ਨਹੀਂ ਕੀਤੀ, ਸਾਰਿਆਂ ਵੱਧ ਚੜ ਕੇ ਹਿੱਸਾ ਪਾਇਆ ਜੀ। ਪੰਡੋਰੀ ਵਾਲੇ ਸਾਡੇ ਨਾਲ ਗੁਰਜੋਤ ਇਲੈਕਟ੍ਰੀਕਲ, ਇਹ ਸਾਡੇ ਸੋਨੂ ਭਾਜੀ, ਇਹ ਇਲੈਕਟ੍ਰਿਕ ਦਾ ਸਮਾਨ ਲੈ ਕੇ ਨਾਲ ਚੱਲੇ ਨੇ ਆਪਣੇ ਤੌਰ ਤੇ।
ਭਾਜੀ, ਮੇਰਾ ਨਾਮ ਦਲਵੀਰ ਸਿੰਘ ਹੈ ਤੇ ਆਪਣੀ ਗੁਰਜੋਤ ਇਲੈਕਟ੍ਰੀਕਲ ਦੀ ਸ਼ਾਪ ਹੈਗੀ ਹੈ। ਤੇ ਅਸੀਂ ਹੜ੍ਹ ਪੀੜਤਾਂ ਤੇ, ਜਿਸ ਤਰ੍ਹਾਂ ਸਾਡੇ ਲੱਕੀ ਭਾਜੀ ਹੈਗੇ ਨੇ, ਇਹਨਾਂ ਨੇ ਸਾਨੂੰ ਦੱਸਿਆ ਕਿ ਐਵੇਂ ਆਪਾਂ ਹੜ੍ਹ ਪੀੜਤਾਂ ਦੀ ਸੇਵਾ ਕਰਨ ਚੱਲੇ ਆ, ਤੇ ਅਸੀਂ ਮੈਂ ਵੀ ਕਿਹਾ ਕਿ ਜੋ ਮੇਰੇ ਵੱਲੋਂ ਬਣਦਾ ਸੇਵਾ ਉਹ ਵੀ ਦੱਸੋ। ਇਹਨਾਂ ਕਿਹਾ ਤੁਸੀਂ ਬਿਜਲੀ ਦਾ ਜਿੰਨਾ ਕੰਮ ਹੈ ਉਹ ਤੁਸੀਂ ਵੇਖ ਸਕਦੇ ਹੋ ਤੇ ਕਰਾ ਸਕਦੇ ਹੋ ਤੇ ਤੁਸੀਂ ਕਰ ਲਓ। ਤੇ ਮੈਂ ਉਹਨਾਂ ਨੂੰ ਕਿਹਾ ਠੀਕ ਹੈ, ਜਿੱਥੇ ਜਿੱਥੇ ਤੁਹਾਡਾ ਕਾਰਪੈਂਟਰ ਦਾ ਕੰਮ ਹੋਏਗਾ, ਜਿੱਥੇ ਬਿਜਲੀ ਦਾ ਜੋ ਵੀ ਕੰਮ ਹੋਏਗਾ, ਉਹਦੇ ਵਿੱਚ ਜੋ ਵੀ ਤਾਰਾਂ ਦਾ ਜਾਂ ਇਲੈਕਟ੍ਰੀਕਲ ਤੋਂ ਰਿਲੇਟਡ ਜੋ ਵੀ ਕੰਮ ਹੋਏਗਾ, ਉਹ ਮੈਂ ਆਪਣੇ ਜੋ ਵੀ ਮੇਰੇ ਕੋਲ ਹੋ ਸਕੇਗਾ ਮੈਂ ਕਰਾਂਗਾ ਸੇਵਾ।